ਕਲਾਕਾਰ ਰਾਜਵੀਰ ਜਵੰਦਾ ਲਗਾਤਾਰ ਜ਼ਿੰਦਗੀ ਤੇ ਮੌਤ ਦੇ ਦਰਮਿਆਨ ਜੂਝ ਰਹੇ ਨੇ। ਰੇਸ਼ਮ ਅਨਮੋਲ ਸਿੰਘ ਤਾਜ਼ਾ ਜਾਣਕਾਰੀ ਲੈ ਕੇ ਆਏ ਨੇ। ਉਹਨਾਂ ਦਾ ਹਾਲਚਾਲ ਜਾਣਨ ਲਈ ਫੋਰਟਿਸ ਹਸਪਤਾਲ ਰੇਸ਼ਮ ਅਨਮੋਲ ਪਹੁੰਚੇ ਸਨ ਤੇ ਜਿਸ ਤੋਂ ਬਾਅਦ ਕਿਹਾ ਕਿ ਰਾਜਵੀਰ ਦੀ ਹਾਲਤ ਸਥਿਰ ਹੈ ਤੇ ਬੀਪੀ ਸਟੇਬਲ ਹੈ, ਹਾਰਟ ਬੀਟ ਨਾਰਮਲ ਹੈ ਤੇ ਹਾਲੇ ਵੀ ਵੈਂਟੀਲੇਟਰ ਸਪੋਰਟ ਤੇ ਨੇ ਜਵੰਦਾ। ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ। ਲਗਾਤਾਰ ਉਹਨਾਂ ਦੀ ਸਿਹਤਯਾਬੀ ਲਈ ਅਰਦਾਸਾਂ ਦਾ ਦੌਰ ਜਾਰੀ ਹੈ, ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਇਸੇ ਦਰਮਿਆਨ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਰੇਸ਼ਮ ਅਨਮੋਲ ਦੇ ਵੱਲੋਂ ਉਹਨਾਂ ਦੀ ਸਿਹਤ ਸੰਬੰਧੀ ਅਪਡੇਟ ਜਾਰੀ ਕੀਤੀ ਗਈ ਹੈ। ਇਸ ਤੋਂ ਪਹਿਲਾਂ ਕੰਵਰ ਗਰੇਵਾਲ ਨੇ ਕਿਹਾ ਸੀ ਕਿ ਕਿਸੇ ਵੀ ਤਰ੍ਹਾਂ ਦੀਆਂ ਅਫਵਾਹਾਂ ਵੱਲ ਧਿਆਨ ਦੇਣਾ ਨਹੀਂ ਚਾਹੀਦਾ ਤੇ ਉਹਨਾਂ ਦੀ ਸਿਹਤਯਾਬੀ ਲਈ ਜ਼ਰੂਰ ਦੁਆਵਾਂ ਕਰਨੀਆਂ ਚਾਹੀਦੀਆਂ ਨੇ।
ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਜਿੱਦਾਂ ਕਿ ਤੁਹਾਨੂੰ ਪਤਾ ਹੈ, ਸਾਡਾ ਭਰਾ ਰਾਜਵੀਰ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ ਤੇ ਅੱਜ ਦੀ ਰਾਤ ਬੜੀ ਕ੍ਰਿਟੀਕਲ ਹੈ। ਹਾਲਾਂਕਿ ਬੋਡੀ ਹੌਲੀ ਹੌਲੀ ਸਲੋਲੀ ਰਿਸਪੌਂਡ ਕਰ ਰਹੀ ਹੈ ਤੇ ਸਾਡੀਆਂ ਦੁਆਵਾਂ ਦੀ ਉਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਮੈਂ ਪਹੁੰਚਿਆ ਰਾਈਟ now Sohana ਸਾਹਿਬ ਗੁਰਦੁਆਰਾ ਅਰਦਾਸ ਕਰਨ ਦੇ ਲਈ ਸੰਗਤ ਦੇ ਰੂਪ ਦੇ ਵਿੱਚ। ਤੁਸੀਂ ਜਿੱਥੇ ਕਿਤੇ ਵੀ ਹੈਗੇ ਹੋ, ਚਾਹੇ ਕਿਸੇ ਗੁਰੂ ਘਰ 'ਚ, ਮੰਦਰ 'ਚ, ਗੁਰਦੁਆਰੇ 'ਚ, ਜਿੱਥੇ ਵੀ ਹੈਗੇ ਹੋ, ਤੁਸੀਂ ਉੱਥੇ ਪਹੁੰਚ ਕੇ ਸਾਰੇ ਅਰਦਾਸਾਂ ਕਰੋ ਤਾਂ ਕਿ ਸਾਡਾ ਭਰਾ ਜਿਹੜਾ ਛੇਤੀ ਤੋਂ ਛੇਤੀ ਠੀਕ ਹੋ ਕੇ ਘਰ ਆਵੇ। ਕੁਝ ਲਾਈਨਾਂ ਬ੍ਰਦਰ ਪ੍ਰਗਟ ਸਿੰਘ ਜਲਦਾਰ ਨੇ ਲਿਖਿਆ, ਤੁਹਾਡੇ ਰੂਬਰੂ ਕਰਦਾ। ਉੱਠ ਜਾ ਜਵੰਦਿਆ, ਰੱਬ ਦਿਆ ਬੰਦਿਆ, ਦੇ ਕੋਈ ਜਵਾਬ ਵੇ। ਤੇਰੇ ਲਈ ਅੱਜ ਕਰਦਾ ਏ ਅਰਦਾਸਾਂ ਸਾਰਾ ਹੀ ਪੰਜਾਬ ਵੇ। ਚੱਲ ਉੱਠ ਗੱਜ ਫਿਰ ਚੜ੍ਹ ਕੇ ਸਟੇਜ ਤੇ ਵੇ ਸੋਹਣਿਆ ਬਹਾਦਰਾ, ਫਿਰ ਹੋ ਤਿਆਰ, ਫਿਰ ਪੱਗ ਬੰਨ੍ਹ ਪੋਚ ਕੇ ਲਾ ਕੁੜਤਾ ਤੇ ਚਾਦਰਾ। ਤੇਰੇ ਨਾਲ ਸਾਨੂੰ ਏ ਪਿਆਰ ਬੇਹਿਸਾਬ ਵੇ। ਉੱਠ ਜਾ ਜਵੰਦਿਆ, ਰੱਬ ਦਿਆ ਬੰਦਿਆ, ਦੇ ਕੋਈ ਜਵਾਬ ਵੇ। ਤੇਰੇ ਲਈ ਅੱਜ ਕਰਦਾ ਏ ਅਰਦਾਸਾਂ ਸਾਰਾ ਹੀ ਪੰਜਾਬ ਵੇ। ਤੇਰੇ ਲਈ ਅੱਜ ਕਰਦਾ ਏ ਅਰਦਾਸਾਂ ਸਾਰਾ ਹੀ ਪੰਜਾਬ ਵੇ। ਸਾਰੇ ਜਣੇ ਰਲ ਕੇ ਸੰਗਤ ਰੂਪ ਦੇ ਵਿੱਚ ਰਾਜਵੀਰ ਜਵੰਦੇ ਦੀ ਚੜ੍ਹਦੀ ਕਲਾ ਦੇ ਲਈ ਅਰਦਾਸ ਕਰੋ, ਸਰਬੱਤ ਦੇ ਭਲੇ ਦੀ ਅਰਦਾਸ ਕਰੋ। ਕੋਈ ਮੰਦਰ, ਮਸਜਿਦ, ਗੁਰਦੁਆਰਾ, ਚਰਚ, ਰੱਬ ਇੱਕੋ ਹੀ ਹੈ।
ਔਰ ਦੁਆਵਾਂ 'ਚ ਬਹੁਤ ਸ਼ਕਤੀ ਹੁੰਦੀ ਹੈ। ਸੋ ਸਾਰਿਆਂ ਨੂੰ ਰਿਕੁਐਸਟ ਹੈ ਤੇ ਇਹ ਕ੍ਰਿਟੀਕਲ ਰਾਤ ਹੈ ਇਸ ਦੀ, ਸਾਰੇ ਜਣੇ ਸੰਗਤ ਰੂਪ ਦੇ ਵਿੱਚ ਦੁਆ ਕਰੋ। Thank you so much.
ਕਲਾਕਾਰ ਰਾਜਵੀਰ ਜਵੰਦਾ ਲਗਾਤਾਰ ਜ਼ਿੰਦਗੀ ਤੇ ਮੌਤ ਦੇ ਦਰਮਿਆਨ ਜੂਝ ਰਹੇ ਨੇ। ਰੇਸ਼ਮ ਅਨਮੋਲ ਸਿੰਘ ਤਾਜ਼ਾ ਜਾਣਕਾਰੀ ਲੈ ਕੇ ਆਏ ਨੇ। ਉਹਨਾਂ ਦਾ ਹਾਲਚਾਲ ਜਾਣਨ ਲਈ ਫੋਰਟਿਸ ਹਸਪਤਾਲ ਰੇਸ਼ਮ ਅਨਮੋਲ ਪਹੁੰਚੇ ਸਨ ਤੇ ਜਿਸ ਤੋਂ ਬਾਅਦ ਕਿਹਾ ਕਿ ਰਾਜਵੀਰ ਦੀ ਹਾਲਤ ਸਥਿਰ ਹੈ ਤੇ ਬੀਪੀ ਸਟੇਬਲ ਹੈ, ਹਾਰਟ ਬੀਟ ਨਾਰਮਲ ਹੈ ਤੇ ਹਾਲੇ ਵੀ ਵੈਂਟੀਲੇਟਰ ਸਪੋਰਟ ਤੇ ਨੇ ਜਵੰਦਾ। ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ। ਲਗਾਤਾਰ ਉਹਨਾਂ ਦੀ ਸਿਹਤਯਾਬੀ ਲਈ ਅਰਦਾਸਾਂ ਦਾ ਦੌਰ ਜਾਰੀ ਹੈ, ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਇਸੇ ਦਰਮਿਆਨ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਰੇਸ਼ਮ ਅਨਮੋਲ ਦੇ ਵੱਲੋਂ ਉਹਨਾਂ ਦੀ ਸਿਹਤ ਸੰਬੰਧੀ ਅਪਡੇਟ ਜਾਰੀ ਕੀਤੀ ਗਈ ਹੈ। ਇਸ ਤੋਂ ਪਹਿਲਾਂ ਕੰਵਰ ਗਰੇਵਾਲ ਨੇ ਕਿਹਾ ਸੀ ਕਿ ਕਿਸੇ ਵੀ ਤਰ੍ਹਾਂ ਦੀਆਂ ਅਫਵਾਹਾਂ ਵੱਲ ਧਿਆਨ ਦੇਣਾ ਨਹੀਂ ਚਾਹੀਦਾ ਤੇ ਉਹਨਾਂ ਦੀ ਸਿਹਤਯਾਬੀ ਲਈ ਜ਼ਰੂਰ ਦੁਆਵਾਂ ਕਰਨੀਆਂ ਚਾਹੀਦੀਆਂ ਨੇ।
ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਜਿੱਦਾਂ ਕਿ ਤੁਹਾਨੂੰ ਪਤਾ ਹੈ, ਸਾਡਾ ਭਰਾ ਰਾਜਵੀਰ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ ਤੇ ਅੱਜ ਦੀ ਰਾਤ ਬੜੀ ਕ੍ਰਿਟੀਕਲ ਹੈ। ਹਾਲਾਂਕਿ ਬੋਡੀ ਹੌਲੀ ਹੌਲੀ ਸਲੋਲੀ ਰਿਸਪੌਂਡ ਕਰ ਰਹੀ ਹੈ ਤੇ ਸਾਡੀਆਂ ਦੁਆਵਾਂ ਦੀ ਉਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਮੈਂ ਪਹੁੰਚਿਆ ਰਾਈਟ now Sohana ਸਾਹਿਬ ਗੁਰਦੁਆਰਾ ਅਰਦਾਸ ਕਰਨ ਦੇ ਲਈ ਸੰਗਤ ਦੇ ਰੂਪ ਦੇ ਵਿੱਚ। ਤੁਸੀਂ ਜਿੱਥੇ ਕਿਤੇ ਵੀ ਹੈਗੇ ਹੋ, ਚਾਹੇ ਕਿਸੇ ਗੁਰੂ ਘਰ 'ਚ, ਮੰਦਰ 'ਚ, ਗੁਰਦੁਆਰੇ 'ਚ, ਜਿੱਥੇ ਵੀ ਹੈਗੇ ਹੋ, ਤੁਸੀਂ ਉੱਥੇ ਪਹੁੰਚ ਕੇ ਸਾਰੇ ਅਰਦਾਸਾਂ ਕਰੋ ਤਾਂ ਕਿ ਸਾਡਾ ਭਰਾ ਜਿਹੜਾ ਛੇਤੀ ਤੋਂ ਛੇਤੀ ਠੀਕ ਹੋ ਕੇ ਘਰ ਆਵੇ। ਕੁਝ ਲਾਈਨਾਂ ਬ੍ਰਦਰ ਪ੍ਰਗਟ ਸਿੰਘ ਜਲਦਾਰ ਨੇ ਲਿਖਿਆ, ਤੁਹਾਡੇ ਰੂਬਰੂ ਕਰਦਾ। ਉੱਠ ਜਾ ਜਵੰਦਿਆ, ਰੱਬ ਦਿਆ ਬੰਦਿਆ, ਦੇ ਕੋਈ ਜਵਾਬ ਵੇ। ਤੇਰੇ ਲਈ ਅੱਜ ਕਰਦਾ ਏ ਅਰਦਾਸਾਂ ਸਾਰਾ ਹੀ ਪੰਜਾਬ ਵੇ। ਚੱਲ ਉੱਠ ਗੱਜ ਫਿਰ ਚੜ੍ਹ ਕੇ ਸਟੇਜ ਤੇ ਵੇ ਸੋਹਣਿਆ ਬਹਾਦਰਾ, ਫਿਰ ਹੋ ਤਿਆਰ, ਫਿਰ ਪੱਗ ਬੰਨ੍ਹ ਪੋਚ ਕੇ ਲਾ ਕੁੜਤਾ ਤੇ ਚਾਦਰਾ। ਤੇਰੇ ਨਾਲ ਸਾਨੂੰ ਏ ਪਿਆਰ ਬੇਹਿਸਾਬ ਵੇ। ਉੱਠ ਜਾ ਜਵੰਦਿਆ, ਰੱਬ ਦਿਆ ਬੰਦਿਆ, ਦੇ ਕੋਈ ਜਵਾਬ ਵੇ। ਤੇਰੇ ਲਈ ਅੱਜ ਕਰਦਾ ਏ ਅਰਦਾਸਾਂ ਸਾਰਾ ਹੀ ਪੰਜਾਬ ਵੇ। ਤੇਰੇ ਲਈ ਅੱਜ ਕਰਦਾ ਏ ਅਰਦਾਸਾਂ ਸਾਰਾ ਹੀ ਪੰਜਾਬ ਵੇ। ਸਾਰੇ ਜਣੇ ਰਲ ਕੇ ਸੰਗਤ ਰੂਪ ਦੇ ਵਿੱਚ ਰਾਜਵੀਰ ਜਵੰਦੇ ਦੀ ਚੜ੍ਹਦੀ ਕਲਾ ਦੇ ਲਈ ਅਰਦਾਸ ਕਰੋ, ਸਰਬੱਤ ਦੇ ਭਲੇ ਦੀ ਅਰਦਾਸ ਕਰੋ। ਕੋਈ ਮੰਦਰ, ਮਸਜਿਦ, ਗੁਰਦੁਆਰਾ, ਚਰਚ, ਰੱਬ ਇੱਕੋ ਹੀ ਹੈ ਔਰ ਦੁਆਵਾਂ 'ਚ ਬਹੁਤ ਸ਼ਕਤੀ ਹੁੰਦੀ ਹੈ। ਸੋ ਸਾਰਿਆਂ ਨੂੰ ਰਿਕੁਐਸਟ ਹੈ ਤੇ ਇਹ ਕ੍ਰਿਟੀਕਲ ਰਾਤ ਹੈ ਇਸ ਦੀ, ਸਾਰੇ ਜਣੇ ਸੰਗਤ ਰੂਪ ਦੇ ਵਿੱਚ ਦੁਆ ਕਰੋ। Thank you so much.